मनुष्य के द्वारा बनाए गए आवाजाही के साधन, जिनके धुएं के कारण वातावरण खराब हो रहा है, इसकी वजह से ही धरती की ओजोन परत भी खराब हो रही है, जिस कारण धरती पर इतनी ज्यादा गर्मी पैदा हो रही है। क्या किसी को पता है कि धरती पर इतना वायु प्रदूषण कैसे फैल रहा है? मैं बताती हूँ, जंगलों की कटाई के कारण, क्योंकि पेड़ हमारे वातावरण को शुद्ध करते हैं, पर हम तो पेड़ों को काटने में लगे हुए हैं। ये सब तो हुई वायु प्रदूषण की बात, पर धरती पर केवल वायु प्रदूषण ही नहीं, और भी बहुत प्रदूषण है, जैसे जल प्रदूषण, ध्वनि प्रदूषण। जल प्रदूषण भी मनुष्य ही फैला रहा है। हमें मिलकर लोगों को इस बारे में जागरूक करना चाहिए। तो मैं आज आपको आपके सभी के सामने इतने अच्छे दिवस पर एक छोटा सा गीत प्रस्तुत करने जा रही हूँ। यह धरती कितनी प्यारी है, यह धरती कितनी प्यारी है, यहाँ नदियाँ सरगम गाती है, यहाँ नदियाँ सरगम गाती है, ऊंचे पर्वत का छत्र लिए जीवन बगिया मुस्काती है, जीवन बगिया मुस्काती है, यहाँ बचपन खिल खिल हंसता है, यहाँ बचपन खिल खिल हंसता है, मुस्काता है और गाता है, मुस्काता है और गाता है, यहाँ सबको खुशियाँ मिलती और हवा तराने गाती है, और हवा तराने गाती है।
ਨਾਮ?
Sir, my name is Keshu.
Class?
Nine.
ਤੁਹਾਡਾ ਨਾਮ?
Rashmi.
Class?
From tenth class.
My name is Sanchika. I am from ninth class.
My name is Purvi, ninth class.
मेरा नाम मुस्कान है, मैं नाइन्थ क्लास क्लास में पढ़ती हूँ। मेरा नाम शिवानी है, मैं नाइन्थ क्लास में पढ़ती हूँ।
My name is Gunika. मैंने चार्ट बनाया है। I am reading ninth class.
My name Tulsi, मैं इलेवेंथ में पढ़ती हूँ। Simran from plus one commerce.
ਤੁਸੀਂ ਇਹ ਜਿਹੜਾ ਬਣਾਇਆ ਹੈ, ਇਹਦੇ ਵਿੱਚ ਕੀ ਸ਼ੋਅ ਕੀਤਾ ਹੈ?
ਪੋਲਿਊਸ਼ਨ ਦੀ।
ਪੋਲਿਊਸ਼ਨ, ਏਅਰ ਪੋਲਿਊਸ਼ਨ ਦੀ ਮੇਨ ਗੱਲ ਕੀਤੀ ਹੈ।
ਮੇਰਾ ਨਾਮ ਕ੍ਰਿਤਿਕਾ ਹੈ, ਪਲੱਸ ਟੂ ਮੈਡੀਕਲ। ਮੇਰਾ ਨਾਮ ਨਿਧੀ ਹੈ, ਪਲੱਸ ਟੂ ਮੈਡੀਕਲ।
ਤੁਸੀਂ ਦੋਨਾਂ ਨੇ?
ਹਾਂਜੀ, ਮਿਲ ਕਰ ਬਣਾਇਆ।
Very nice, very nice.
C S Sharma, plus two commerce.
ਇਹਦੇ ਵਿੱਚ ਅਹ, ਤੁਸੀਂ ਆ ਮਾਸਕ ਲਗਾਇਆ ਹੈ, ਇਹ ਇੱਕ ਲੜਕੀ ਦੇ, ਉਹ ਉਹਨੂੰ ਧਰਤੀ ਦੇ ਤੌਰ ਤੇ ਪ੍ਰੈਜ਼ੈਂਟ ਕੀਤਾ ਹੈ।
हाँ जी, ये जो अर्थ है, ये हमारी मदर अर्थ है और ये बहुत ज़्यादा पॉल्यूटेड है, इसलिए हमें इसे पॉल्यूट नहीं करना चाहिए।
ਓਕੇ।
ਅੱਜ ਵਿਸ਼ਵ ਧਰਾਤਲ ਦਿਵਸ 'ਤੇ ਮੈਂ ਡਾਕਟਰ ਅਰੁਣ ਮਿੱਤਰਾ, ਪ੍ਰਧਾਨ Indian Doctors for Peace and Development, ਆਪ ਸਭ ਨੂੰ ਵਧਾਈ ਦਿੰਦਾ ਅਤੇ ਇਸ ਗੱਲ ਲਈ ਆਸ ਕਰਦਾ ਕਿ ਅੱਜ ਅਸੀਂ ਪ੍ਰਣ ਲਵਾਂਗੇ ਇਸ ਧਰਤੀ ਨੂੰ ਬਚਾਉਣ ਦੇ ਲਈ, ਇਸ ਨੂੰ ਸੁਖਾਵਾਂ ਬਣਾਉਣ ਦੇ ਲਈ, ਇਸ ਸਭ ਦੇ ਲਈ ਅਸੀਂ ਮਿਲ ਜੁਲ ਕੇ ਪ੍ਰਯਾਸ ਕਰਾਂਗੇ। ਜਦੋਂ ਅਸੀਂ ਧਰਤੀ ਮਾਂ ਕਹਿੰਦੇ ਹਾਂ, ਇਹ ਸਿਰਫ ਕੋਈ ਜ਼ਮੀਨ ਜਾਂ ਪਾਣੀ ਦੀ ਕੇਵਲ ਗੱਲ ਨਹੀਂ ਹੈ। ਇਸ ਦਾ ਮਤਲਬ ਹੈ ਕਿ ਸਮੁੱਚੀ ਜੀਵ ਪ੍ਰਣਾਲੀ, ਜੋ ਕਿ ਵਨਸਪਤੀ ਜਾਂ ਐਨੀਮਲ, ਅਸੀਂ ਸਾਰੇ ਮਿਲ ਜੁਲ ਕੇ ਜੋ ਇਸ ਦੇ ਵਾਸੀ ਹਾਂ, ਅਸੀਂ ਸਭ ਉਸ ਧ ਉਸ ਧਰਤੀ ਮਾਂ ਦੇ ਵਿੱਚ ਆਉਂਦੇ ਹਾਂ। ਅੱਜ ਸਮੁੱਚੇ ਤੌਰ 'ਤੇ ਦੋ ਤਿੰਨ ਗੱਲਾਂ ਕਰਕੇ ਸਾਡੀ ਮਾਂ ਨੂੰ ਖਤਰਾ ਪੈਦਾ ਹੋਇਆ ਹੈ। ਇੱਕ ਤਾਂ ਹੈ ਕਿ ਜੋ ਜਲਵਾਯੂ ਦੇ ਵਿੱਚ ਪਰਿਵਰਤਨ ਆ ਰਹੇ ਹਨ, ਵਾਤਾਵਰਨ ਦੇ ਵਿੱਚ ਨਿਗਾਰ ਆ ਰਿਹਾ ਹੈ, ਉਸ ਦੇ ਕਾਰਨ। ਦੂਸਰਾ, ਜੋ ਯੁੱਧ ਥਾਂ ਪਰ ਥਾਂ 'ਤੇ ਚੱਲ ਰਹੇ ਹਨ ਅਤੇ ਜੀਵ ਪ੍ਰਣਾਲੀ ਦਾ ਘਾਣ ਹੋ ਰਿਹਾ ਹੈ। ਇਸ ਤੋਂ ਇਲਾਵਾ ਜੋ ਸਮਾਜ ਵਿੱਚ ਸਦਭਾਵਨਾ ਹੈ, ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਸਾਡੀ ਧਰਤੀ ਨੂੰ ਖਤਰਾ ਹੈ। ਮੈਂ ਅਪੀਲ ਕਰਦਾ ਦੁਨੀਆ ਭਰ ਦੇ ਲੋਕਾਂ ਨੂੰ ਅੱਜ ਦੇ ਦਿਨ 'ਤੇ ਕਿ ਖਾਸ ਤੌਰ 'ਤੇ ਜੋ ਯੁੱਧ ਹਨ, ਉਹਨਾਂ ਨੂੰ ਸਮਾਪਤ ਕੀਤਾ ਜਾਏ। ਗਾਜ਼ਾ ਵਿੱਚ ਜਿਸ ਢੰਗ ਦੇ ਨਾਲ ਬੱਚੇ ਮਰ ਰਹੇ ਹਨ, ਔਰਤਾਂ ਮਰ ਰਹੀ ਹਨ, ਬੇਵਜ੍ਹਾ ਹਮਲੇ ਦੇ ਨਾਲ ਹਜ਼ਾਰਾਂ ਲੋਕਾਂ ਦੀ ਜਾਨ ਜਾ ਚੁੱਕੀ ਹੈ, ਉਹ ਬੰਦ ਹੋਣਾ ਚਾਹੀਦਾ ਹੈ ਘਾਣ। ਇਸ ਕਿਸਮ ਦੇ ਹਥਿਆਰ, ਵੱਡੇ ਬੰਬ ਇਜ਼ਰਾਈਲ ਨੂੰ ਸਪਲਾਈ ਕਰਨ ਲਈ ਜੋ ਅਮਰੀਕਾ ਸਾਰਾ ਯਤਨ ਲਾ ਰਿਹਾ ਹੈ, ਉਹ ਬੰਦ ਹੋਣਾ ਚਾਹੀਦਾ ਹੈ। ਰੂਸ ਅਤੇ ਯੂਕਰੇਨ ਦੇ ਵਿੱਚ ਜੋ ਯੁੱਧ ਹੈ, ਉਸ ਦੇ ਕਾਰਨ ਇੱਕ ਲੱਖ ਸੱਠ ਹਜ਼ਾਰ ਦੇ ਕਰੀਬ ਫੌਜੀ ਅਤੇ ਆਮ ਨਾਗਰਿਕ ਮਾਰੇ ਜਾ ਚੁੱਕੇ ਹਨ। ਅਫਰੀਕਾ ਦੇ ਅੰਦਰ ਜੋ ਯੁੱਧ ਚੱਲ ਰਹੇ ਹਨ, ਉਹਨਾਂ ਵਿੱਚ ਕੇਵਲ ਸੁਡਾਨ ਦੇ ਵਿੱਚ ਡੇਢ ਲੱਖ ਦੇ ਕਰੀਬ ਲੋਕ ਮਰ ਗਏ ਹਨ। ਭਾਰਤ ਦੇ ਅੰਦਰ ਵੀ ਸਾਡੇ ਜੋ ਹੰਗਰ ਇੰਡੈਕਸ ਹੈ ਜਾਂ ਭੁੱਖਮਰੀ ਸੂਚਕ ਅੰਕ ਹੈ, ਉਹ ਬਹੁਤ ਕਮਜ਼ੋਰ ਹੋਇਆ ਹੈ ਅਤੇ ਕੁਝ ਸ਼ਕਤੀਆਂ ਸਾਡੇ ਦੇਸ਼ ਵਿੱਚ ਵੀ ਸਮਾਜਿਕ ਸਦਭਾਵਨਾ ਨੂੰ ਤੋੜਨ ਦੀ ਕੋਸ਼ਿਸ਼ ਕਰਦੀਆਂ ਹਨ, ਜਿਸ ਨਾਲ ਕਿ ਸਾਡੀ ਮਾਂ ਨੂੰ ਬੜਾ ਦੁੱਖ ਹੋ ਰਿਹਾ ਹੈ। ਇਸ ਲਈ ਮੈਂ ਆਸ ਕਰਦਾ, ਤੁਹਾਨੂੰ ਸਭ ਨੂੰ ਅਪੀਲ ਕਰਦਾ ਕਿ ਆਓ ਰਲ ਮਿਲ ਕੇ ਧਰਤੀ ਮਾਂ ਨੂੰ ਬਚਾਈਏ, ਮਾਹੌਲ ਠੀਕ ਕਰੀਏ, ਇਸ ਮਾਹੌਲ ਨੂੰ ਸੁਖਾਵਾਂ ਬਣਾਈਏ, ਤਾਂ ਜੋ ਇਸ ਧਰਤੀ 'ਤੇ ਰਹਿਣ ਲਈ ਸਾਡਾ ਜੀਵਨ ਜੋ ਹੈ ਉਹ ਅੱਛੇ ਮਾਹੌਲ ਵਿੱਚ ਪਲੇ, ਅਸੀਂ ਦੇਸ਼ ਦੇ, ਦੁਨੀਆ ਦੇ ਅੱਛੇ ਨਾਗਰਿਕ ਬਣੀਏ। ਧੰਨਵਾਦ।
ਯੈਸ।
ਅੱਜ ਅਸੀਂ ਸੰਸਾਰ ਧਰਤ ਦਿਵਸ ਮਨਾ ਰਹੇ ਹਾਂ, ਜੋ ਕਿ ਹਰ ਸਾਲ ਬਾਈ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਔਰ ਇਹ ਦਿਵਸ ਜਿਹੜਾ ਹੈਗਾ ਉੱਨੀ ਸੌ ਸੱਤਰ ਤੋਂ ਮਨਾਉਣਾ ਸ਼ੁਰੂ ਕੀਤਾ, ਜਦੋਂ ਧਰਤੀ ਦੇ ਉੱਪਰ ਪ੍ਰਦੂਸ਼ਣ ਇੰਨਾ ਜ਼ਿਆਦਾ ਵੱਧ ਗਿਆ ਤਾਂ ਤਕਰੀਬਨ ਵਿਸ਼ਵ ਦੇ ਇੱਕ ਸੌ ਚਾਲੀ ਪੰਜਾਹ ਦੇਸ਼ਾਂ ਦੇ ਲੋਕਾਂ ਨੇ ਅਤੇ ਇੱਕ ਸੌ ਤ੍ਰਿਆਨਵੇਂ ਕੰਟਰੀਆਂ ਨੇ ਇਸ ਦਿਵਸ ਨੂੰ ਮਨਾਉਣਾ ਸ਼ੁਰੂ ਕੀਤਾ। ਤਕਰੀਬਨ ਦੋ ਸੌ ਮਿਲੀਅਨ ਲੋਕ, ਠੀਕ ਹੈ, ਆਪਣੇ ਆਪਣੇ ਦੇਸ਼ਾਂ ਦੇ ਵਿੱਚ ਇਕੱਠੇ ਹੋਏ ਅਤੇ ਉਹਨਾਂ ਨੇ ਮਿਲ ਕੇ ਧਰਤੀ ਦੇ ਉੱਪਰ ਪੈਦਾ ਹੋਏ ਪ੍ਰਦੂਸ਼ਣ ਨੂੰ ਖਤਮ ਕਰਨ ਲਈ ਉਪਰਾਲੇ ਕਰਨ ਲਈ ਧਿਆਨ ਦਿਵਾਇਆ ਲੋਕਾਂ ਦਾ। ਔਰ ਅਸੀਂ ਦੇਖਦੇ ਹਾਂ ਕਿ ਧਰਤੀ ਦਿਵਸ ਦੇ ਉੱਪਰ ਕਈ ਤਰ੍ਹਾਂ ਦੀਆਂ ਚੁਣੌਤੀਆਂ ਜਿਹੜੀਆਂ ਨੇ ਪੈਦਾ ਹੋ ਰਹੀਆਂ ਨੇ, ਦਰਪੇਸ਼ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਕੁਛ ਸਾਡੀਆਂ ਕੁਦਰਤੀ ਆਫਤਾਂ ਨੇ, ਜਿਹੜੀਆਂ ਕਿ ਅਸੀਂ ਦੇਖ ਰਹੇ ਹਾਂ ਕਿ ਹਰ ਸਾਲ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਤੂਫਾਨ ਹੋ ਗਏ, ਭੂਚਾਲ ਹੋ ਗਏ, ਹੜ੍ਹ ਹੋ ਗਏ ਅਤੇ ਸਮੁੰਦਰਾਂ ਦੇ ਵਿੱਚ ਸੁਨਾਮੀ ਲਹਿਰਾਂ ਹੋ ਗਈਆਂ। ਫਿਰ ਅਸੀਂ ਦੇਖਦੇ ਹਾਂ ਕਿ ਸਾਡੇ ਜਿਹੜੇ ਧਰਤੀ ਦੇ ਕੁਦਰਤੀ ਸਰੋਤ ਨੇ ਉਹ ਵੀ ਕੁਛ ਲਿਮਟਿਡ ਨੇ, ਕਿਉਂਕਿ ਧਰਤੀ ਐਕਸ ਨਾ ਹੀ ਵੱਧ ਰਹੀ ਹੈ ਨਾ ਹੀ ਘੱਟ ਰਹੀ ਹੈ, ਪਰ ਇਸ ਦੇ ਸੋਰਸ ਘੱਟ ਰਹੇ ਨੇ, ਜਿਨ੍ਹਾਂ ਦੇ ਵਿੱਚ ਜੰਗਲ, ਠੀਕ ਹੈ, ਪਾਣੀ ਹੋ ਗਿਆ, ਫਿਰ ਖਣਿਜ ਤੱਤ ਹੋ ਗਏ। ਅਸੀਂ ਦੇਖਦੇ ਹਾਂ ਕਿ ਧਰਤੀ ਦੀ ਜਿਹੜੀ ਪਾਪੂਲੇਸ਼ਨ ਹੈ ਉਹ ਤਕਰੀਬਨ ਅੱਠ ਬਿਲੀਅਨ ਤੋਂ ਕਾਫੀ ਜ਼ਿਆਦਾ ਹੋ ਚੁੱਕੀ ਹੈ ਔਰ ਆਉਣ ਵਾਲੇ ਅੱਠ ਦਸ ਸਾਲਾਂ ਬਾਅਦ ਇਹ ਨੌ ਅਰਬ ਦੇ ਨੇੜੇ ਤੇੜੇ ਪਹੁੰਚ ਜਾਏਗੀ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਪਾਪੂਲੇਸ਼ਨ ਵੱਧ ਰਹੀ ਹੈ, ਉਸ ਦੇ ਨਾਲ ਸਾਡੇ ਕੁਦਰਤੀ ਸਰੋਤ ਵੀ ਜ਼ਰੂਰਤ ਤੋਂ ਜ਼ਿਆਦਾ ਵਰਤੇ ਜਾ ਰਹੇ ਨੇ। ਹੁਣ ਜਦੋਂ ਅਸੀਂ ਦੇਖਦੇ ਹਾਂ ਕਿ ਫੋਰੈਸਟ ਜਿਹੜਾ ਕਿ ਇੱਕ ਜ਼ਰੂਰੀ ਅਸੀਂ ਅੰਗ ਮੰਨਦੇ ਹਾਂ ਸਾਡੇ ਵਾਤਾਵਰਨ ਦਾ, ਕਿਉਂਕਿ ਜੇਕਰ ਫੋਰੈਸਟ ਨਾ ਹੋਣ ਤਾਂ ਸਾਨੂੰ ਪ੍ਰੋਪਰ ਆਕਸੀਜਨ ਦੀ ਅਵੇਲੇਬਿਲਟੀ ਨਹੀਂ ਹੋਏਗੀ। ਹੁਣ ਸਾਹ ਲੈਣ ਲਈ ਸਾਨੂੰ ਠੀਕ ਆਕਸੀਜਨ ਦੀ ਜ਼ਰੂਰਤ ਹੈ। ਜ਼ਰੂਰਤ ਤੋਂ ਜ਼ਿਆਦਾ ਅਸੀਂ ਦਰੱਖਤਾਂ ਦੀ ਕਟਾਈ ਕਰ ਰਹੇ ਹਾਂ, ਜਿਸ ਦੇ ਨਾਲ ਕਾਰਬਨ ਡਾਈਆਕਸਾਈਡ ਦਾ ਵਾਧਾ ਹੁੰਦਾ ਜਾ ਰਿਹਾ, ਜੋ ਕਿ ਇੱਕ ਕਲਾਈਮੇਟ ਇਫੈਕਟ ਪੈਦਾ ਕਰ ਰਿਹਾ। ਹੁਣ ਜਦੋਂ ਕਲਾਈਮੇਟ ਇਫੈਕਟ ਪੈਦਾ ਹੋਇਆ ਤਾਂ ਇਸ ਦੇ ਕਾਰਨ ਧਰਤੀ ਦਾ ਸਾਡਾ ਜਿਹੜਾ ਨੋਰਮਲ ਟੈਂਪਰੇਚਰ ਉਹ ਤੇਤੀ ਡਿਗਰੀ ਸੈਂਟੀਗ੍ਰੇਡ ਤੋਂ ਵੱਧ ਚੁੱਕਾ ਹੈ।
ਹੁਣ ਧਰਤੀ ਦਾ ਜਿਹੜਾ ਮੇਨ ਟੈਂਪਰੇਚਰ ਵਧਣ ਕਾਰਨ ਗਲੇਸ਼ੀਅਰ ਮੈਲਟ ਹੋ ਰਹੇ ਨੇ, ਸਮੁੰਦਰ ਦਾ ਤੱਤ ਸਤ੍ਹਾ ਜਿਹੜੀ ਹੈ ਉਹ ਉੱਪਰ ਜਾ ਰਹੀ ਹੈ, ਜਿਸ ਦੇ ਨਾਲ ਦੇਸ਼ ਕੁਛ ਇਲਾਕੇ 'ਚ ਉਹ ਪਾਣੀ ਦੇ ਵਿੱਚ ਡੁੱਬ ਰਹੇ ਨੇ। ਫਿਰ ਅਸੀਂ ਦੇਖਦੇ ਹਾਂ ਕਿ ਸਾਡਾ ਜਿਹੜਾ ਇਸ ਸਾਲ ਦਾ ਥੀਮ ਹੈ ਆਵਰ ਪਾਵਰ ਆਵਰ ਪਲੈਨਿਟ, ਕਿ ਅਸੀਂ ਆਪਣੇ ਪਲੈਨਿਟ ਨੂੰ ਕੰਜ਼ਰਵ ਕਰਨਾ ਹੈ, ਕੁਦਰਤੀ ਸਰੋਤਾਂ ਨੂੰ ਬਚਾਉਣਾ ਹੈ ਜਾਂ ਸਾਡੇ ਜਿਹੜੇ ਤੱਤ ਨੇ ਉਹਨਾਂ ਦੀ ਸੰਭਾਲ ਕਰਨੀ ਹੈ। ਇਹ ਤਾਂ ਹੀ ਸੰਭਵ ਹੋ ਸਕਦਾ ਹੈ ਅਗਰ ਹਰੇਕ ਵਿਅਕਤੀ ਰਿਸੋਰਸ ਜਿਹੜੇ ਨੇ ਉਹਨਾਂ ਦੀ ਸੰਭਾਲ ਕਰੇ ਅਤੇ ਜ਼ਰੂਰਤ ਅਨੁਸਾਰ ਉਹਨਾਂ ਦੀ ਵਰਤੋਂ ਕਰੇ।